ਕੱਟਣੀ ਆ, ਗੁਲਾਬ ਦਾ ਫੁੱਲ ਤਾਂ ਉਹਨੂੰ ਕੱਟ ਨਹੀਂ ਸਕਦਾ, ਤਾਂ ਖੁਸ਼ਬੂ ਦਿੰਦਾ। ਉਦੋਂ ਆਪਾਂ ਚਾਕੂ ਲਿਆਉਣਾ, ਫਿਰ ਕਣਕ ਕੱਟਣੀ ਦਾਤੀ ਲਿਆਉਣੀ ਹੈ, ਤੇ ਜੇ ਕੰਬਾਈਨ ਲਿਆਂਦੀ ਫਿਰ ਤਾਂ ਬਸ ਸ਼ਾਮ ਤੱਕ ਸਾਰਾ ਖੇਤ ਸਾਫ਼ ਹੈ। ਜਾਪੁ ਸਾਹਿਬ ਦਾ ਪਾਠ ਕੰਬਾਈਨ ਵਾਂਗੂ ਪਾਪਾਂ ਨੂੰ ਕੱਟਦਾ। ਜੇ ਕੋਈ ਜਾਪੁ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ ਕਰੇ, ਅਕਾਲ ਉਸਤਤ, ਉਧਰ ਤਾਂ ਇਹ ਕੀ ਤੁਰਨੇ ਦਾ। ਜਾਪੁ ਸਾਹਿਬ ਹੀ ਨਹੀਂ ਪੜ੍ਹਦੇ, ਜਾਪੁ ਸਾਹਿਬ ਕੰਠ ਹੀ ਨਹੀਂ ਕਰਦੇ, ਅਕਾਲ ਉਸਤਤ ਤਾਂ ਪੜ੍ਹਨਾ ਹੀ ਕਿਸੇ ਨੇ ਕੀ ਹੈ। ਹੋਰ ਬਾਣੀਆਂ ਜਿਹੜੀਆਂ ਬ੍ਰਹਮ ਕਵਚ ਆਦਿਕ ਗੁਰਾਂ ਨੇ ਬਖਸ਼ਿਸ਼ ਕੀਤੀਆਂ, ਸ਼ਸਤਰ ਨਾਮ ਮਾਲਾ ਬਖਸ਼ਿਸ਼ ਕੀਤੀ, ਚਿੱਤਰ ਨਾਟਕ ਬਖਸ਼ਿਸ਼ ਕੀਤਾ। ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ, ਕਰਨ ਦੀਆਂ ਗੱਲਾਂ ਹੋਰ ਹੁੰਦੀਆਂ। ਕਰਕੇ ਕੋਈ ਦੇਖ ਲਓ। ਮਹਾਂਪੁਰਖ ਕਹਿੰਦਾ, ਸੇਵਾ ਤੋਂ ਮਿਲਦਾ ਮੇਵਾ, ਕਰਕੇ ਕੋਈ ਦੇਖ।